ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ। ਸਭ ਤੋਂ ਪਹਿਲਾਂ ਮੇਰੀ ਕਲਾ ਨੂੰ ਪਿਆਰ ਕਰਨ ਵਾਲੇ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਆਓ ਵੇਖੀਏ Rathi kala kendar ਚੈਨਲ, ਨਾਲੇ ਸਬਸਕ੍ਰਾਈਬ ਕਰੀਏ, ਘੰਟੀ ਵਾਲਾ ਬਟਨ ਦਬਾ ਕੇ ਤੁਹਾਡੇ ਵੀਰ ਦੀ ਸੱਚੀ ਕਲਾ। ਤੁਹਾਡੇ ਵੀਰ ਨੇ ਤਿੱਖੀਆਂ ਕਰਦਾਂ ਦੇ ਨਾਲ 9 ਸਾਲਾਂ ਦੇ ਵਿੱਚ ਕਿੰਨੇ ਟਰੈਕਟਰਾਂ ਦੇ ਮਾਡਲ ਤਿਆਰ ਕੀਤੇ। ਅੱਜ ਮੈਂ ਤੁਹਾਨੂੰ ਹਰ ਪ੍ਰਕਾਰ ਦਾ ਤੁਹਾਡੇ ਵੀਰ ਦੀਆਂ ਬਣੀਆਂ ਹੋਈਆਂ ਤਿੱਖੀਆਂ ਕਰਦਾਂ ਦੇ ਨਾਲ ਸਾਰੇ ਟਰੈਕਟਰਾਂ ਦੇ ਮਾਡਲ ਦਿਖਾਉਣ ਜਾ ਰਿਹਾ, ਜੋ ਕਿ ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਉਣਗੇ। ਆਓ ਵੇਖੀਏ ਰਾਠੀ ਦੇ ਬਣੇ ਹੋਏ ਤਿੱਖੀਆਂ ਕਰਦਾਂ ਦੇ ਨਾਲ ਤੁਹਾਡੇ ਪੈਰਾਂ ਵਾਲੀ ਚੱਪਲ ਤੋਂ ਤਿਆਰ ਕੀਤੇ ਟਰੈਕਟਰ, ਜੋ ਕਿ ਤੁਸੀਂ ਵੇਖ ਰਹੇ ਹੋ ਫਾਰਮ 60, ਉਸ ਤੋਂ ਬਾਅਦ 3610 ਫੋਰਡ, ਇਹਦੇ ਨਾਲ 855 ਟਰੈਕਟਰ, ਉਸ ਤੋਂ ਬਾਅਦ 3600 ਫੋਰਡ, ਫੇਰ ਤੁਸੀਂ 3600 ਫੋਰਡ ਵੇਖ ਰਹੇ ਹੋ, ਇਹਦੇ ਨਾਲ ਪ੍ਰੀਤ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ, ਉਸ ਤੋਂ ਬਾਅਦ ਮੈਸੀ ਟਰੈਕਟਰ ਵੇਖ ਰਹੇ ਹੋ ਤੁਸੀਂ, ਇਹਦੇ ਨਾਲ ਤੁਸੀਂ ਫੇਰ ਹਾਲੈਂਡ ਟਰੈਕਟਰ ਵੇਖ ਰਹੇ ਹੋ, ਇਹਦੇ ਨਾਲ ਫੇਰ ਸਟੈਂਡਰਡ ਟਰੈਕਟਰ ਜਿਹੜਾ ਸਾਡੇ ਹੰਡਿਆਏ ਤੋਂ ਤਿਆਰ ਹੋਇਆ, ਇਹਦੇ ਨਾਲ ਨੀਲੇ ਰੰਗ ਦਾ ਆਸ਼ਾ ਵੇਖ ਰਹੇ ਹੋ। ਉਸ ਤੋਂ ਬਾਅਦ ਤੁਸੀਂ 335 ਹਾਰਸ ਪਾਵਰ ਦਾ ਚਿੱਟਾ ਸਕਾਊਟ, ਇਹਦੇ ਨਾਲ ਬੈਲਾਰੂਸ ਟਰੈਕਟਰ ਖੜਾ। ਉਸ ਤੋਂ ਬਾਅਦ ਤੁਸੀਂ 855 ਟਰੈਕਟਰ ਫੇਰ ਵੇਖ ਰਹੇ ਹੋ। ਉਸ ਤੋਂ ਬਾਅਦ ਘੜੂਕਾ, ਜਿਹਨੂੰ ਅਸੀਂ ਫੀਟਰ ਰੇੜਾ ਕਹਿ ਦਿੰਦੇ ਆ, ਇਸ ਦੇ ਨਾਲ ਹੀ ਮਿੱਡੀ ਸ਼ੋ ਵਾਲਾ ਸੋਨਾਲੀਕਾ ਟਰੈਕਟਰ ਖੜਾ। ਉਸ ਤੋਂ ਬਾਅਦ ਤੁਸੀਂ 855 ਟਰੈਕਟਰ ਵੇਖ ਰਹੇ ਹੋ, ਜਿਹਦੇ ਤੁਹਾਡੇ ਵੀਰ ਨੇ ਰਾਠੀ ਨੇ ਇੰਜਨ ਵੀ ਲਾਇਆ, ਹਰ ਇੱਕ ਪਾਰਟ ਇਸ ਟਰੈਕਟਰ ਤੇ ਲੱਗਿਆ ਹੋਇਆ ਜਿਹੜਾ ਤੁਸੀਂ ਵੇਖ ਰਹੇ ਹੋ। ਇਹਦੇ ਨਾਲ ਫੇਰ 3600 ਫੋਰਡ ਖੜਾ, ਜਿਹੜਾ ਤੁਸੀਂ ਵੇਖ ਰਹੇ ਹੋ ਨਵਾਂ ਤਿਆਰ ਕੀਤਾ। ਇਸ ਦੇ ਨਾਲ 585 ਐਂਟਰ ਖੜਾ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਜੌਂਡੀਅਰ ਟਰੈਕਟਰ, ਜਿਹੜਾ ਸਾਡੇ ਪੰਜਾਬ ਦੇ ਬਹੁਤ ਹੀ ਕਿਸਾਨਾਂ ਦੀ ਪਸੰਦ ਜੌਂਡੀਅਰ ਟਰੈਕਟਰ। ਉਸ ਤੋਂ ਬਾਅਦ ਨਿਊ ਹਾਲੈਂਡ ਟਰੈਕਟਰ, ਇਸ ਦੇ ਨਾਲ ਤੁਸੀਂ ਵੇਖ ਰਹੇ ਹੋ ਸਵਰਾਜ 744, ਇਹਦੇ ਨਾਲ ਫੇਰ ਫਾਰਮ 60 ਟਰੈਕਟਰ ਖੜਾ, ਜਿਹੜਾ ਤੁਸੀਂ ਵੇਖ ਰਹੇ ਹੋ ਤੁਹਾਡੇ ਵੀਰ ਦੀਆਂ ਤਿੱਖੀਆਂ ਕਰਦਾਂ ਨਾਲ ਬਣਿਆ ਹੋਇਆ। ਉਸ ਤੋਂ ਬਾਅਦ ਚਿੱਟਾ ਸਕਾਊਟ, ਉਸ ਤੋਂ ਬਾਅਦ 911 ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ, ਇਹਦੇ ਨਾਲ ਹੀ ਤੁਸੀਂ ਫੇਰ 3600 ਫੋਰਡ ਵੇਖ ਰਹੇ ਹੋ ਟਰੈਕਟਰ ਜਿਹੜਾ ਤਿਆਰ ਕੀਤਾ ਹੋਇਆ। ਉਸ ਤੋਂ ਬਾਅਦ DI 265 ਟਰੈਕਟਰ ਤੁਸੀਂ ਵੇਖ ਰਹੇ ਹੋ, ਇਹਦੇ ਨਾਲ 855 ਟਰੈਕਟਰ ਫੇਰ ਵੇਖ ਰਹੇ ਹੋ। ਉਸ ਤੋਂ ਬਾਅਦ ਫੇਰ 3600 ਫੋਰਡ ਵੇਖ ਰਹੇ ਹੋ, ਇਹਦੇ ਨਾਲ ਹੀ ਤੁਸੀਂ ਵੇਖ ਰਹੇ ਹੋ ਇਹ ਫੀਟਰ ਇੰਜਨ ਦੇ ਉੱਤੇ ਜਿਹੜਾ ਜਨਰੇਟਰ ਚੱਲਦਾ ਹੁੰਦਾ, ਉਹ ਤੁਹਾਡੇ ਵੀਰ ਨੇ ਤਿਆਰ ਕੀਤਾ ਰੇਡੀਏਟਰ ਲਾ ਕੇ। ਉਸ ਤੋਂ ਬਾਅਦ ਕੂਪਰ ਇੰਜਨ, ਜੋ ਕਿ ਕੂਪਰ ਇੰਜਨ ਵੀ ਤੁਹਾਡੇ ਵੀਰ ਨੇ ਤਿਆਰ ਕੀਤਾ। ਇਹਦੇ ਨਾਲ ਹੀ ਸੋਨਾਲੀਕਾ ਟਰੈਕਟਰ ਵੇਖ ਰਹੇ ਹੋ। ਉਸ ਤੋਂ ਬਾਅਦ ਫਿਰ ਤੁਸੀਂ 380 ਆਸ਼ਾ ਵੇਖ ਰਹੇ ਹੋ। ਉਸ ਤੋਂ ਬਾਅਦ ਤੁਸੀਂ ਜਨਰੇਟਰ ਵੇਖ ਰਹੇ ਹੋ ਵੱਡਾ ਜਿਹੜਾ ਤੁਸੀਂ ਵੇਖਦੇ ਹੋ ਹਾਰਸ ਪਾਵਰ ਵਾਲਾ। ਉਸ ਤੋਂ ਬਾਅਦ ਫੀਟਰ ਇੰਜਨ 2511 ਟਰੈਕਟਰ, ਇਹਦੇ ਨਾਲ ਫੇਰ ਫੋਰਡ 3620, ਉਸ ਤੋਂ ਬਾਅਦ 963 ਸਵਰਾਜ, ਉਸ ਤੋਂ ਬਾਅਦ 735 ਸਵਰਾਜ ਪੁਰਾਣਾ, ਜਦੋਂ ਸਾਡੇ ਕੋਲ 735 ਆਇਆ ਸੀ। ਉਸ ਤੋਂ ਬਾਅਦ ਫੇਰ 855 ਟਰੈਕਟਰ ਵੇਖ ਰਹੇ ਹੋ। ਉਸ ਤੋਂ ਬਾਅਦ 37 ਦਾ ਸਕਾਊਟ ਵੇਖ ਰਹੇ ਹੋ। ਇਹਦੇ ਨਾਲ ਹੀ ਤੁਸੀਂ DT 14 ਟਰੈਕਟਰ ਵੇਖ ਰਹੇ ਹੋ। ਉਸ ਤੋਂ ਬਾਅਦ ਬੈਲਾਰੂਸ ਟਰੈਕਟਰ ਤੁਹਾਡੇ ਵੀਰ ਦਾ ਤਿਆਰ ਕੀਤਾ ਹੋਇਆ। ਉਸ ਤੋਂ ਬਾਅਦ ਛੋਟਾ ਹਿੰਦੁਸਤਾਨ ਵੇਖ ਰਹੇ ਹੋ। ਇਹਦੇ ਨਾਲ ਹੀ ਤੁਸੀਂ ਫੇਰ ਨਿਊ ਹਾਲੈਂਡ ਟਰੈਕਟਰ ਵੇਖ ਰਹੇ ਹੋ। ਉਸ ਤੋਂ ਬਾਅਦ ਫੇਰ 3600 ਫੋਰਡ ਵੇਖ ਰਹੇ ਹੋ। ਉਸ ਤੋਂ ਬਾਅਦ ਫੇਰ 855 ਵੇਖ ਰਹੇ ਹੋ। ਉਸ ਤੋਂ ਬਾਅਦ ਹਿੰਦੁਸਤਾਨ ਟਰੈਕਟਰ ਤੁਹਾਡੇ ਵੀਰ ਦੀਆਂ ਤਿੱਖੀਆਂ ਕਰਦਾਂ ਦੇ ਨਾਲ ਬਣਿਆ ਹੋਇਆ, ਜੋ ਕਿ ਮੈਂ ਆਸ ਕਰਦਾ ਸਾਰੇ ਦਰਸ਼ਕਾਂ ਨੂੰ ਬੇਹੱਦ ਪਸੰਦ ਆਉਣਗੇ। ਤੁਹਾਡੇ ਵੀਰ ਦੀਆਂ ਤਿੱਖੀਆਂ ਕਰਦਾਂ ਦੇ ਨਾਲ ਬਣੇ ਹੋਏ, ਬਹੁਤ ਹੀ ਮਿਹਨਤ ਨਾਲ ਇਹ ਟਰੈਕਟਰ ਤਿਆਰ ਕੀਤੇ ਗਏ ਵੀਰ ਜੀ। Rathi kala kendar ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਤਾਂ ਜੋ ਕਿ ਤੁਹਾਡੇ ਬੱਚੇ ਵੀ ਇਹ ਕਲਾਕ੍ਰਿਤੀਆਂ ਤਿਆਰ ਕਰ ਸਕਣ। ਤੁਹਾਡਾ ਆਪਣਾ ਰਾਠੀ ਵੀਰ, ਜਿੱਦਾਂ ਦੇ ਲੱਗੇ ਸਾਨੂੰ ਤੁਹਾਨੂੰ ਸਾਰੇ ਟਰੈਕਟਰ ਤੁਹਾਡੇ ਵੀਰ ਦੇ, ਵੱਧ ਤੋਂ ਵੱਧ ਕਮੈਂਟ ਕਰਕੇ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਜਰੂਰ ਕਰਿਓ। ਤੁਹਾਡਾ ਆਪਣਾ ਰਾਠੀ ਵੀਰ, Rathi kala kendar ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਘੰਟੀ ਵਾਲਾ ਬਟਨ ਦਬਾ ਕੇ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ ਵੀਰ।